ਏਕ ਓੰਕਾਰ ਸਤਿਨਾਮ।
ਇਹ ਆਵਾਜ਼ ਸਾਊਥ ਕੋਰੀਅਨ ਗਾਇਕ ਓਰਾ ਦੀ ਹੈ। ਸ਼੍ਰੀ ਹਰਮੰਦਰ ਸਾਹਿਬ ਨਤਮਸਤਕ ਹੋਣ ਸਮੇਂ ਰੂਹਾਨੀਅਤ ਦਾ ਅਹਿਸਾਸ ਹੁੰਦਾ ਹੈ ਤੇ ਦੁਨੀਆ ਦੇ ਹਰ ਕੋਨੇ ਚੋਂ ਲੋਕ ਇੱਥੇ ਮੱਥਾ ਟੇਕਣ ਆਉਂਦੇ ਨੇ ਤੇ ਇੱਕ ਵੱਖਰਾ ਅਹਿਸਾਸ ਕਰਕੇ ਜਾਂਦੇ ਨੇ। ਅਜਿਹਾ ਹੀ ਹੋਇਆ ਸਾਊਥ ਕੋਰੀਅਨ ਗਾਇਕ ਦੇ ਨਾਲ। ਪਾਰਕ ਗਿਓਨ ਇੱਕ ਸਾਊਥ ਕੋਰੀਅਨ ਹੈ ਜੋ ਆਪਣੇ ਸਟੇਜ ਤੇ ਔਰਾ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਔਰਾ ਇੱਕ ਦੱਖਣੀ ਕੋਰੀਆਈ ਗਾਇਕ ਤੇ ਸੰਗੀਤਕਾਰ ਹੈ। ਕੁਝ ਦਿਨ ਪਹਿਲਾਂ ਔਰਾ ਅੰਮ੍ਰਿਤਸਰ ਆਇਆ ਸੀ ਤੇ ਉਸਨੇ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਿਆ ਤੇ ਮੂਲ ਮੰਤਰ ਦਾ ਉਚਾਰਨ ਵੀ ਕੀਤਾ। ਉਸ ਦੀ ਆਵਾਜ਼ ਤੇ ਵੀਡੀਓ ਨੂੰ ਲੋਕਾਂ ਵੱਲੋਂ ਖੂਬ ਪਸੰਦ ਕੀਤਾ ਜਾ ਰਿਹਾ ਹੈ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।